ਦੂਜੀ ਹੀਟ ਆ ਗਈ।
ਉਹ ਕਿੱਥੇ ਗਏ?
ਯਾਰ ਇੱਧਰ ਨੂੰ ਜਾਣ ਬਹੁਤ ਆ, ਆਹ ਨਾਲੇ ਖੜਦੇ ਆ ਯਾਰ, ਆਹ ਗਲਤ ਆ।
ਸੱਤਵੀਂ ਨਹੀਂ, ਸੱਤਵੀਂ ਉਧਰ ਕਰੋ ਤਿਆਰੀ ਤੇ ਤੀਜੀ ਹੀਟ ਆ ਰਹੀ ਆ ਬਾਈ ਜੀ। ਉਹਦਾ ਰਿਜ਼ਲਟ ਆ ਰਿਹਾ, ਤੋਂ ਹਜੇ ਲਿਖਿਆ ਨਹੀਂ ਤੁਸੀਂ, ਮੈਂ ਵੈਸੇ ਬੋਲਦਾ ਉਹ। ਤੇ ਜਿਹੜੀ ਹੁਣ ਤੀਜੀ ਹੀਟ
ਹੁਣ ਚੱਲ ਰਹੀ ਹੈ ਜੀ ਲੜਕੀਆਂ ਦੀ ਦੌੜ।
ਪੰਜਾਬੀਆਂ ਨੂੰ ਸਮਰਪਿਤ ਪੰਜਾਬ ਸਰਕਾਰ ਦਾ ਵੱਡਾ ਉਪਰਾਲਾ ਔਰ ਪੰਜਾਬੀਆਂ ਦੀ ਆਨ ਬਾਨ ਤੇ ਸ਼ਾਨ ਨੂੰ ਸਮਰਪਿਤ ਬੈਲ ਗੱਡੀਆਂ ਦੀਆਂ ਦੌੜਾਂ ਇਨਾਗੁਰੇਟ ਹੋਣ ਜਾ ਰਹੀਆਂ ਨੇ ਔਰ ਇਤਿਹਾਸਕ ਪਲ ਨੇ, ਮਾਣਮੱਤੇ ਪਲ ਨੇ ਸਮੁੱਚੇ ਪੰਜਾਬ ਦੇ ਲਈ, ਸਮੁੱਚੇ ਪੰਜਾਬ ਦੇ ਕਿਸਾਨਾਂ ਦੇ ਲਈ ਔਰ ਸਮੁੱਚੇ ਪੰਜਾਬ ਦੇ ਇਹਨਾਂ
ਪਤਾ ਲੱਗਿਆ ਵੀ ਕਿਲਾ ਰਾਏਪੁਰ ਦੇ ਮੈਦਾਨ ਦੇ ਵਿੱਚ ਉਹ ਫੇਰ ਰੌਣਕਾਂ 12 ਸਾਲ ਬਾਅਦ ਜਿਹੜੀਆਂ ਲੱਗੀਆਂ ਨੇ ਬੈਲ ਗੱਡੀਆਂ ਦੇ ਨਾਲ, ਉਹ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਇਸ ਹਲਕੇ ਦੇ ਐਮਐਲਏ ਧਾਕੜ ਐਮਐਲਏ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ ਸਾਹਿਬ, ਉਹਨਾਂ ਦੇ ਨਾਲ ਆਏ ਹੋਏ ਪੰਚ, ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਰੋ ਤਾੜੀਆਂ, ਜਿੱਥੋਂ ਜਿੱਥੋਂ ਇਹ ਬੱਚੀਆਂ ਲੰਘ ਰਹੀਆਂ ਨੇ, ਇਹਨਾਂ ਦਾ ਹੌਸਲਾ ਅਫਜ਼ਾਈ ਕਰੋ ਤੇ ਟਰੈਕ ਖਾਲੀ ਕਰ ਦਿਓ। ਤੇ ਜਿਹੜੇ ਇੱਧਰ ਗੱਡੀਆਂ ਵਾਲੇ ਵੀਰ ਆ, ਆਹ ਦੌੜ ਤੋਂ ਬਾਅਦ ਤੁਸੀਂ ਯਕਦਮ ਨੇੜੇ ਦੌੜ ਦਾ ਹੋ ਲੈਣ ਤੋਂ ਪਹਿਲਾਂ।
ਤਾਂ
ਬਲਦ ਮਿੱਤਰੋ ਤਿਆਰ ਨੇ ਭੱਜਣ ਵਾਸਤੇ।
ਸਮੁੱਚੇ ਕਲੱਬ ਦੇ ਵੱਲੋਂ
ਦੇਖ ਰਹੇ ਹੋ ਸਾਰੇ
ਸਨਮਾਨ ਕੀਤਾ ਜਾ ਰਿਹਾ ਹੈ।
ਪਾਰਟਿਸਪੈਂਟ ਨੇ ਤਿਆਰ ਕੀਤੇ ਹੋਏ ਆ ਬਲਦ ਆਪਦੇ।
ਸੋ
ਬਸ ਜਿਵੇਂ ਉਧਰੋਂ ਰੇਸਾਂ ਮੁੱਕਦੀਆਂ ਨੇ, ਇਹਨਾਂ ਦੀ ਦੌੜਾਂ ਸ਼ੁਰੂ ਨੇ। ਉਹ ਬਾਈ ਹੁਣੇ ਉਧਰ ਬੈਲ ਗੱਡੀਆਂ
ਸਰਦਾਰ MPS Kang ਵਿਸ਼ੇਸ਼ ਤੌਰ ਤੇ ਤਸ਼ਰੀਫ ਲੈ ਕੇ ਆਏ ਨੇ।
ਆਹ ਬੈਲ ਗੱਡੀਆਂ ਨੇ ਜਿਹੜੀ ਇਹਨਾਂ ਦੇ ਮਗਰ ਪੈਣੀਆਂ ਨੇ।
ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ ਸਾਹਿਬ, ਮਾਨਯੋਗ MLA ਹਲਕਾ ਗਿੱਲ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ।
ਪਰਲੇ ਹੱਥ ਜਾਣਗੇ ਗਰਾਊਂਡ ਦੇ, ਉਧਰੋਂ ਭੱਜ ਕੇ ਉਰਲੇ ਪਾਸੇ ਫਿਰ ਇਹ ਦੌੜਾਂ ਹੋਣਗੀਆਂ ਇਹਨਾਂ ਦੀਆਂ।
ਤਾਂ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਰਦਾਰ MPS ਕੰਗ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ ਹੈ।
ਸਾਰੇ ਬਾਈ ਹੁਣੇ ਆਪਦੇ ਲੈ ਆਏ ਹੋਏ ਬੈਲ ਗੱਡੀਆਂ। ਬੈਲ ਵੱਖਰੇ ਖੜੇ ਹੋਏ ਆ, ਗੱਡੀਆਂ ਵੱਖਰੀਆਂ ਖੜਾਈਆਂ ਹੋਈਆਂ, ਕਿਉਂਕਿ ਪਰਲੇ ਪਾਸਿਓਂ ਸ਼ੁਰੂ ਕਰਨੀਆਂ ਇਹਨਾਂ ਨੇ।
ਸੋ ਬੈਜ ਲੱਗ ਰਿਹਾ ਹੈ, MPS Kang ਸਾਹਿਬ ਦੇ ਬੈਜ ਲੱਗਣ ਦੀ ਰਸਮ ਕੀਤੀ ਜਾ ਰਹੀ ਹੈ।
ਸਰਦਾਰ ਗੁਰਿੰਦਰ ਸਿੰਘ, ਉਹਨਾਂ ਨੂੰ ਬੇਨਤੀ ਆ ਵੀ ਇੱਧਰ
ਸੋ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਦੇ ਵੱਲੋਂ NPS Kang ਸਾਹਿਬ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈ।
ਸਾਰਿਆਂ ਵੀਰਾਂ ਦੀਆਂ ਗੱਡੀਆਂ ਲਿਆਂਦੀਆਂ ਹੋਈਆਂ ਉਰੇ। ਇੱਥੇ ਬਿਠਾ ਕੇ ਇਹਨਾਂ ਦਾ ਜਿਹੜਾ ਚਾਲਕ ਹੁੰਦਾ ਇਹ ਤੇ ਬਹਿੰਦਾ ਵਾ, ਇਹ ਤੇ ਬਹਿ ਕੇ ਬਾਈ ਬਲਦ ਭਜਾਉਂਦਾ ਵਾ।
ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਮੁਅੱਜ਼ਜ਼ ਸ਼ਖਸੀਅਤਾਂ ਇਸ ਮੁਬਾਰਕ
ਬਾਈ ਨੇ ਗੱਦੀ ਲਾਈ ਹੋਈ ਆ।
ਤੁਹਾਡੇ ਨਾਲ ਹੀ ਗੱਲ ਬਣਨੀ ਆ।
ਧੂੜਾਂ ਪੱਟਣੀਆਂ ਸ਼ੁਰੂ ਹੋ ਗਈਆਂ ਹੋਈਆਂ,
ਮੁਬਾਰਕ ਮੌਕੇ ਤੇ ਤੁਸੀਂ ਸਾਰੇ ਪਹੁੰਚੇ ਹੋ।
ਦੀ ਰੇਸ ਸ਼ੁਰੂ ਹੋ ਗਈ ਹੈ।
ਜਿਹੜਾ ਇੰਤਜ਼ਾਮ ਕੀਤਾ ਹਰ ਸਾਲ ਤੁਸੀਂ ਕਰਦੇ ਹੋ, ਇਹਦੇ ਲਈ ਵਧਾਈ ਦੇ ਪਾਤਰ ਹੋ।
ਗੱਭਰੂ ਸ਼ੂਕਦੇ ਗਏ ਆ ਮਿੱਤਰੋ, ਗੋਲੀ ਵਾਂਗੂ ਗਏ ਆ।
ਕਿਉਂਕਿ 14 ਸਾਲਾਂ ਬਾਅਦ, 14 ਸਾਲਾਂ ਬਾਅਦ ਜਿਹੜੀਆਂ ਬੈਲ ਗੱਡੀਆਂ ਆਪਣੇ ਪੁੱਤਾਂ ਵਾਂਗ ਬੋਲਦਾਂ ਨੂੰ ਪਿਆਰ ਕਰਦੇ ਨੇ ਸਾਡੇ, ਉਹਨਾਂ ਤੇ ਚਾਅ ਨਹੀਂ ਚੱਕਿਆ ਜਾਂਦਾ।
400 ਮੀਟਰ ਦੀ ਦੌੜ ਸੀਗੀ ਇਹ। ਆ ਗਿਆ, ਆ ਗਿਆ ਨੀਲੀ ਟੀ-ਸ਼ਰਟ ਵਾਲਾ ਬਾਈ ਮੂਹਰੇ ਆ ਗਿਆ।
ਖੇਡ ਪ੍ਰੇਮੀਆਂ ਦਾ ਮੈਂ ਬਹੁਤ ਬਹੁਤ ਵਧਾਈ ਦਿੰਦਾ ਵੀ ਸਾਡੇ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਨੇ ਬਹੁਤ ਘਾਲਣਾ ਕਰ ਘਾਲ ਕੇ ਇਹ ਆਪਾਂ ਨੂੰ ਮੌਕਾ ਲੈ ਕੇ ਦਿੱਤਾ।
ਲਓ ਜੀ, ਜਿੱਤ ਗਿਆ ਮੁੰਡਾ।
ਸਾਹਿਬ ਦਾ ਮੈਂ ਧੰਨਵਾਦ ਕਰਦਾ।
ਹੁਣ ਸ਼ੁਰੂ ਹੋਣਗੇ ਬੈਲ ਗੱਡੀ ਦੀਆਂ ਦੌੜਾਂ।
ਸੀਨਾ ਸਰੀਰ ਦੀ ਗੋਲੀਆਂ ਤੋਂ ਨਿਕਲਿਆ ਜਵਾਨ ਕਿਲਾ ਰਾਏਪੁਰ ਦੇ ਮੈਦਾਨ ਦੇ ਵਿੱਚ।
ਕੱਟ ਗਿਆ ਵੀ, ਕੱਟ ਗਿਆ ਮੁੰਡਾ।
ਕੱਟ ਗਿਆ ਹੋਇਆ, ਕੱਟ ਗਿਆ ਨਾ।
ਉਹਨਾਂ ਦੀ ਪਹਿਲਾਂ ਲੈ ਕੇ ਆਣੇ, ਉਧਰ ਦੀ ਜਾਂਦੀਆਂ ਨੇ ਗੱਡੀਆਂ।
ਉਹਦਾ ਖੜ ਗਿਆ ਕਹਿੰਦਾ ਜਮੇ ਹੁਣ।
ਉਹੀ ਆ,
ਕੈ ਗੇੜੇ ਲੱਗਣੇ ਇੱਥੇ ਇੱਕ ਉਧਰ ਹੀ ਭਰਾਉ ਪਿਆ।
ਆ ਗਿਆ ਬਾਈ ਕਾਲੀ ਟੀ-ਸ਼ਰਟ ਵਾਲਾ ਬਾਈ ਮੂਹਰੇ, ਉਹ ਡਿੱਗ ਪਿਆ ਬਾਈ ਇੱਕ ਤਾਂ।
ਲੈ ਫਿਰ ਕਰੇ ਬਹੁਤ ਔਖਾ ਲੱਗਦਾ।
ਟੋਕਨ ਲੱਗ ਰਹੇ ਆ ਜੀ ਗੱਡੀਆਂ ਤੇ। ਆਏ ਨੰਬਰ ਲੱਗਦੇ, ਇਹ ਤੋਂ ਬਾਅਦ ਫਿਰ ਦੌੜਾਂ ਹੋਣੀਆਂ ਨੇ।
ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ 600 ਯੂਨਿਟ ਬਿਜਲੀ ਜਿਹੜੀ ਇੱਥੋਂ ਦੇ ਸਾਰੇ ਖਪਤਕਾਰਾਂ ਜੋ ਮੈਥੋਂ ਕਰਾਉਣਾ ਹੈ, ਜੋ ਭਗਵੰਤ ਸਿੰਘ ਮਾਨ ਹੋਰਾਂ ਤੋਂ ਕਰਾਉਣਾ, ਅਸੀਂ ਕਰਨ ਲਈ ਤਿਆਰ ਹੈ।
ਪਰਲੇ ਬੰਨੇ ਜਾ ਰਹੀਆਂ ਨੇ ਹੁਣ। ਉਹ ਉਧਰੋਂ ਉਰਲੇ ਪਾਸੇ ਸਾਰੀਆਂ ਗੱਡੀਆਂ ਭੱਜ ਕੇ ਆਉਣਗੀਆਂ, ਉਧਰਲੇ ਪਾਸੇ ਹੋਰਾਂ ਨੂੰ ਆਉਣੀਆਂ ਨੇ। ਨੰਬਰ ਲਾ ਕੇ ਭੇਜਦੇ, 10-10 ਗੱਡੀਆਂ ਭੇਜਣੀਆਂ ਇਹਨਾਂ ਨੇ। ਇਹ ਤੋਂ ਬਾਅਦ ਗਾਂਹ ਦੇ ਨੰਬਰ ਲੱਗਣੇ ਆ ਫਿਰ।
ਗੁਆਂਢੀ ਪਿੰਡ ਲੋਹਗੜ੍ਹ ਪਿੰਡ ਤੇ ਪੱਪੂ ਸਰਪੰਚ ਲੋਹਗੜ੍ਹ, ਸੋ ਲੋਹਗੜ੍ਹ ਵਾਲੇ ਦੇ ਸਰਦਾਰ ਧੂੜ ਸਿੰਘ ਲੋਹਗੜ੍ਹ ਫੇਰ ਜਿਹੜੀਆਂ 25-30 ਸਾਲ ਪਹਿਲਾਂ ਧੂੜਾਂ ਦੇ ਇਸ ਮੁਕਾਬਲੇ ਰਾਏਪੁਰ ਦੇ ਮੈਦਾਨ ਦੇ ਵਿੱਚ ਉਹੀ ਧੂੜਾਂ ਹੁਣ ਜਦੋਂ ਖੁੱਡੀਆਂ ਸਾਹਿਬ ਦੇਖਣਗੇ, ਡਾਕਟਰ ਸਾਹਿਬ ਦੇਖਣਗੇ, ਸੋ ਏਡੀਸੀ ਸਾਹਿਬ ਤਾਂ ਜਿੱਥੇ ਬਹੁਤ ਹੀ ਸਤਿਕਾਰਯੋਗ ਮੈਡਮ ਐਸਡੀਐਮ ਲਓ ਬਾਈ ਫੇਰ ਚੱਲੇ ਆ। ਆਹ ਗੁੱਟ ਜਿਹੜਾ ਚੱਲਿਆ ਵਾ, ਇਹਦੇ ਤੇ ਵੀ ਲੋਕਾਂ ਦੀ ਅੱਖ ਆ। ਇੱਥੇ ਵਿਆਹਿਆ ਹੋਇਆ ਭੰਡਾਰੀ ਦਾ ਗੁੰਨਾ ਲਾਭ ਸਿੰਘ ਦਾ ਪੁੱਤ ਤੇ ਦੁਨੀਆ ਆ ਜਿਹੜਾ ਮੂਹਰੇ ਵੱਧ ਜਾਂਦਾ ਨਾ, ਇਹ ਗੁਜਰਾਤ ਦੀ ਨਸਲ ਆ, ਇਹ ਗੁਜਰਾਤ ਦੀ ਨਸਲ ਆ। ਤੇ ਇਧਰੋਂ ਵੀ ਰਾਜੇ ਹੋਣੀ ਪਿੰਡ ਲੋਹਗੜ੍ਹ ਦੇ ਜਿਹੜੇ ਆ ਮੇਰੇ ਕੋਲੇ ਦੀ ਲੰਘਣ ਲੱਗੇ ਆ। ਇਹ ਜਿਵੇਂ ਇਹ ਪੰਜਾਬ ਦੀ ਜਿਹੜੀ ਵਿਰਾਸਤੀ ਖੇਡ ਆ ਬੈਲ ਗੱਡੀਆਂ ਦੀ ਦੌੜ ਦਾ, ਵੀਰ ਕੁਲਵੀਰ ਖਾਨਪੁਰ, ਬਹੁਤ ਧੰਨਵਾਦ। ਵੀਰ ਹਰਵਿੰਦਰ ਸਮਾਣਾ, ਤਾਰਾ ਦੌਧਰ, ਜਿੱਥੇ ਪ੍ਰਧਾਨ ਮੰਤਰੀ ਵੀਰੋ ਪੰਜਾਬ ਦੇ ਚੈਂਪੀਅਨ ਖਿਡਾਰੀ ਨੇ, ਸੋ ਉਹਨਾਂ ਦਾ ਵੀ ਵੱਡਾ ਧੰਨਵਾਦ ਆ ਬਾਈ ਕੁਲਵੀਰ ਕੰਮਾ ਬਨਾਲਾ, ਕੁਲਵੀਰ ਖਾਨਪੁਰ ਤੋਂ। ਉਧਰੋਂ ਕਰਨਲ ਸਾਹਿਬ ਦੇ ਸੁਪੁੱਤਰ ਸਰਦਾਰ ਵਰਿੰਦਰ ਸਿੰਘ ਜੀ ਸੈਕਟਰੀ ਸਾਹਿਬ, ਉਧਰੋਂ ਦਲਜੋਤ ਤੇ ਇਧਰੋਂ ਪਿੰਡ ਜਖਲਾ ਸ਼ੇਰੀ ਹੋਣੀ ਆ ਇਹ, ਜਿੱਥੇ ਧੂਰੀ ਦਾ ਮੁੱਖ ਮੰਤਰੀ ਸਾਹਿਬ ਦਾ ਇਲਾਕਾ ਵਾ।
ਹੈਲੋ ਵਿੱਕੀ ਬਾਈ ਜੀ, ਪਹਿਲਾਂ ਟਰੈਕ ਕਲੀਅਰ ਕਰੋ ਜੀ ਬਿਲਕੁਲ। ਜਿਹੜੇ ਤੋਂ ਲਾਈਨ ਦੇ ਕੰਨੀ ਦਰਸ਼ਕ ਖੜੇ ਨੇ ਜਾਂ ਕੋਈ ਬੌਲਦ ਵਾਲੇ ਨੇ, ਟਰੈਕ ਕਲੀਅਰ ਕਰੋ ਜੀ ਪਲੀਜ਼। ਜਿਹੜੇ ਵੀ ਵੀਰ ਸਟੇਜ ਦੇ ਸਾਹਮਣੇ ਪ੍ਰਿੰਟ ਮੀਡੀਆ ਵਾਲੇ ਨੇ, ਪ੍ਰੈਸ ਮੀਡੀਆ ਤੋਂ ਨੇ, ਵੀਰ ਜੀ ਤੁਸੀਂ ਵੀ ਕਿਰਪਾ ਕਰਕੇ ਤੁਰ ਫਿਰ ਕੇ ਮੇਲਾ ਦੇਖੋ, ਕਿਉਂਕਿ
ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸਰ ਸਾਰੇ ਗਰਾਊਂਡ ਚੋਂ ਜਿੰਨੇ ਬਾਈ ਜੀ ਆਓ, ਆ ਜਿਹੜੇ ਬਹੁਤ ਜਾ ਰਹੇ ਆ ਬਾਈ ਜੀ।
ਸੋ ਵਿਰਾਸਤੀ ਖੇਡਾਂ ਦੇ ਇਤਿਹਾਸਕ ਪਲਾਂ ਦੇ ਰੂਬਰੂ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪਹੁੰਚੇ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਉਹਨਾਂ ਦੇ ਨਾਲ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ ਸਾਹਿਬ, ਉਹਨਾਂ ਦੇ ਨਾਲ
14 ਬਾਈ ਜੀ ਕਰਾਓ ਬਲਦ ਚੈੱਕ। 26 ਤੇ 14 ਨੰਬਰ ਬਲਦ ਲੈ ਕੇ ਆਓ ਬਾਈ ਜੀ। ਆ ਚੱਲੇ ਆ 26 ਤੇ 14। ਇਹ ਜਿਹੜੇ ਪਿੱਛੇ ਆ ਇਹ ਬਲਦ ਆ ਆਸੀ ਪਿੰਡ ਦੇ ਆ ਤੇ ਮੂਹਰੇ ਆ ਜਿਹੜੇ ਉਹ।
KS ਕੰਗ।
ਹਲਕਾ ਇੰਚਾਰਜ ਦਾਖਾ KMS Kang ਸਾਹਿਬ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ। ਸੋ ਇਹਨਾਂ ਇਤਿਹਾਸਕ ਪਲਾਂ ਦੇ ਰੂਬਰੂ ਸਮੂਹ ਨਗਰ ਨਿਵਾਸੀ ਕਿਲਾ ਰਾਏਪੁਰ, ਸਮੂਹ ਓਲੰਪੀਅਨਸ, ਸਮੂਹ NRI ਵੀਰ, ਜਿਨ੍ਹਾਂ ਦੇ ਵਡਮੁੱਲੇ ਸਹਿਯੋਗ ਦੇ ਨਾਲ।
ਲਓ ਮਿੱਤਰੋ, ਸ਼ੁਰੂ ਹੋਣ ਲੱਗੀਆਂ ਨੇ ਦੌੜਾਂ ਹੁਣ।
ਉਹ ਸਵਾਲ ਜਿਹੜਾ ਪੰਜਾਬ, ਮੈਨੂੰ ਲੱਗਦਾ ਮੈਂ 19 ਤਰੀਕ ਨੂੰ ਤੁਹਾਡੀ ਵੀ ਬੇਨਤੀ ਕਰ ਦੇਣੀ ਹੈ ਇੱਕ ਮੁੱਖ ਮੰਤਰੀ ਸਾਹਿਬ ਕੋਲੇ, ਜਿਹੜੇ 50 ਸਾਲ ਤੋਂ ਉੱਤੇ ਆ, ਜਿਨ੍ਹਾਂ ਦੀ ਹਜੇ ਤਾੜੀ ਵੱਜਦੀ ਨਹੀਂ ਹੈਗੀ।
ਪਹਿਲੀ ਹੀਟ ਛੱਡਣ ਲੱਗੇ ਆ ਇਹ।
ਹਜੇ ਅਰਦਾਸ ਦਾ ਮੈਨੂੰ।
ਬਾਈ ਜੀ, track clear please, track clear. Vicky ਬਾਈ ਜੀ, ਬਾਰੇ ਜਵਾਕਾਂ ਦੀਆਂ ਕਿਤਾਬਾਂ ਦੀ ਕਿਲਾ ਰਾਏਪੁਰ ਦਾ ਖੇਡ ਮੇਲਾ ਪੜ੍ਹਿਆ ਗਾ, ਉਹ ਵੀ ਅੱਜ ਆਏ ਨੇ, ਉਹਨਾਂ ਨੂੰ ਵੀ ਗੱਲ ਸੁਣਾ ਦਿਓ।
ਜਿਹੜਾ ਆਪਣਾ ਟਰੈਕ ਆ, ਉਹਦੇ ਇੱਕ ਗੱਡੀ ਇਹਦੇ ਵਿੱਚ ਆਉਣੀ ਚਾਹੀਦੀ ਆ। ਜਿਹੜਾ ਇਹ ਐਥਲੈਟਿਕਸ ਵਾਲੀਆਂ ਲੱਗੀਆਂ ਹੋਈਆਂ ਲਾਈਨਾਂ, ਇਹਦੇ ਵਿੱਚ ਗੱਡੀ ਚਲੇਗੀ ਤਾਂ ਫਾਉਲ ਆ। ਸੋ ਵੱਡਾ ਧੰਨਵਾਦ ਆ, ਵੱਡਾ ਸਤਿਕਾਰ ਆ। ਲੋ ਇੰਦੌਰ ਵਾਲੇ ਨੰਬਰ। ਹੈਲੋ।
ਜੋਸ਼ ਪੂਰਾ ਮਿੱਤਰੋ ਲੋਕਾਂ 'ਚ।
ਹੈਲੋ, ਉਹਨਾਂ ਨੂੰ ਜੇ ਕੋਈ ਵਿੱਚ ਖੜਾ ਹੋਇਆ, ਤੁਹਾਨੂੰ ਗੋਲੀ ਜਾ ਕੇ ਉਸੇ ਵੇਲੇ ਲਾ ਜਾਣਾ ਮੀਡੀਆ ਨੂੰ।
ਭਾਈ ਪਹਿਲੀ
ਪੰਜਾਬੀ ਆ ਉਹ, 14 ਸਾਲ ਦਾ ਬਨਵਾਸ ਵਾਲੀ ਗੱਲ ਆ। ਬਹੁਤ ਬਹੁਤ ਧੰਨਵਾਦ। ਲੋ ਨਜ਼ਾਰਾ ਤੁਹਾਨੂੰ ਕਿਲਾ ਰਾਏਪੁਰ ਦੇ ਮੈਦਾਨ 'ਚ ਆਉਣ ਲੱਗਿਆ। ਇੱਕ ਨੰਬਰ ਡੱਬਾ, ਝੰਡੀ ਖੜੀ ਹੋ ਗਈ ਆ। ਲਓ ਬਾਈ ਜੀ, ਖੜਕਾ ਦੜਕਾ ਵੀ ਹੋਣ ਲੱਗ ਗਿਆ। ਜਿਹੜਾ 14 ਸਾਲ ਦਾ ਬਨਵਾਸ ਆ, ਉਧਰ ਫਿਰ ਜਿਹੜੇ ਗਊ ਦੇ ਗਾਏ ਜੁੜ ਰਹੇ ਆ, ਸੋ ਉਹ ਐਵੇਂ ਨਹੀਂ, ਗੇਟ ਤੇ ਕੰਮ ਕਿਸੇ ਦਾ ਲੇਟ ਆਇਆ ਹੋਵੇ ਨਾ, ਉਹ ਪੱਗ ਵੀ ਛੇਤੀ ਬੰਨ੍ਹ ਲੈਂਦਾ।
ਲਓ ਬਈ, ਛੱਡਤੀ ਪਹਿਲੀ ਹੀਟ ਛੱਡਤੀ। ਆਉਂਦੀਆਂ ਧੂੜਾਂ ਪੱਟਦੀਆਂ ਮਿੱਤਰੋ। ਉਹ ਚੱਕ ਓਏ, ਆ ਚੱਕ।
ਸੋ ਇਤਿਹਾਸਕ ਪਲਾਂ ਦੇ ਰੂਬਰੂ
ਵੜ ਗਿਆ ਵਿੱਚ।
ਪੀਲੀ ਤੇ ਲਾਲ ਬਹੁਤ ਮੁਸ਼ਕਲ ਹੈ। ਤੇ ਲਾਲ ਇਹ ਜਿਹੜੀ ਝੰਡੀ ਆ, ਪੀਲੀ ਆ ਇੱਕ ਨੰਬਰ ਤੇ, ਤੇ ਲਾਲ ਆ 2 ਨੰਬਰ ਤੇ। ਤੇ ਕੋਲੇ ਪਿੰਡ ਇੱਕ ਵਾਰੀ ਤਾੜੀਆਂ ਮਾਰ ਦਿਓ ਬਾਈ ਜੀ। ਪਹਿਲੀ ਹੀਟ ਕਿਲਾ ਰਾਏਪੁਰ ਦੇ ਮੈਦਾਨ ਦੇ ਵਿੱਚ ਭੱਜ ਗਈ ਆ।
ਕੋਈ ਨਹੀਂ ਜੀ, ਉੱਥੇ ਖੜਦੇ ਨੇ, ਉਹ ਤਾਂ ਬਾਹਲੇ ਡਰਦੇ ਆ ਬਾਲ ਉੱਤੇ।
ਕਿਉਂ ਮਾੜਾ ਜਿਹਾ?
ਸੋ ਬਹੁਤ ਬਹੁਤ
4 ਨੰਬਰ ਡੱਬੇ ਦੇ ਉੱਤੇ ਭੁਪਿੰਦਰ ਜੱਖੜਾ ਦੀ ਸੀਰੇ ਤੂਫਾਨ ਵੱਧ ਗਈ। ਇਹ ਹਜੇ ਸਮੇਂ ਦੇ ਗਰਭ ਦੇ ਵਿੱਚ ਆ ਤੇ ਦੁਨੀਆ ਦੀਆਂ ਹਜ਼ਾਰਾਂ ਲੱਖਾਂ ਲੱਖਾਂ ਜਿਹੜੀਆਂ ਕਿਲਾ ਰਾਏਪੁਰ ਸਾਈਡ ਝੰਡੀ ਲੰਘਦੀ ਆ ਤੇ ਝੰਡੀ ਸਿੱਟਣ ਵਾਲੇ ਸਰਦਾਰ ਬੇਅੰਤ ਸਿੰਘ ਕਿਲਾ ਰਾਏਪੁਰ ਦੇ। ਤੇ ਵੇਖਦੇ ਆ ਕੀ ਰੰਗ ਦੁਖਦਾ ਵਾ। ਤੇ ਇਲਾਕੇ ਮੈਦਾਨ ਦੇ ਹੋ ਲਲਕਾਰੇ ਭੁੱਖਾਂ ਤੇ ਰੱਖੀਆਂ ਹੋਈਆਂ ਪੂਛਾਂ ਤੇ ਇੱਕ ਨੰਬਰ ਡੱਬਾ ਜਿਹੜਾ ਲੋਲ ਵਾਲਾ ਉਹ ਬਾਈ ਜੀ ਲੋਹਗੜ੍ਹ, 2 ਨੰਬਰ ਡੱਬਾ ਲੋਹਗੜ੍ਹ, 3 ਨੰਬਰ ਡੱਬਾ ਨੱਛਰ ਸਿੰਘ ਢਾਰੀ ਦਾ ਤੇ 4 ਨੰਬਰ ਡੱਬਾ ਧਰਮਿੰਦਰ ਜੱਖੜਾ ਦਾ।
ਦੂਜੀ ਹੀਟ ਆ ਗਈ।
ਤੇ ਜੱਖੜਾ ਦਾ। ਤੇ ਲਓ ਜੀ, ਇਹ ਮੈਂ ਤੁਹਾਨੂੰ ਦੱਸ ਦਿੰਦਾ ਵਾ, ਹਜੇ ਰਿਜ਼ਲਟ ਤਾਂ ਆਉਂਦਾ ਵਾ ਤੇ ਢੰਗਾਰੀ ਵਾਲੇ ਆ ਗਏ ਆ ਫਸਟ, ਢੰਗਾਰੀ ਵਾਲਿਆ ਇੱਥੇ ਵਿਆਹਿਆ ਹੋਇਆ ਦੁੱਲਾ ਢੰਗਾਰੀ ਵਾਲਾ, ਸਰਦਾਰ ਲਾਭ ਸਿੰਘ ਢੰਗਾਰੀ ਦਾ ਪੁੱਤ। ਦੱਸ ਮੈਂ ਦੂਜੀ ਵੀ ਦਿੰਦਾ, ਪਰ ਆ ਲੈਣ ਤੋਂ ਲੋਹਗੜ੍ਹ ਵਾਲੇ ਆ, ਇਹਨਾਂ ਨੇ ਬਹੁਤ ਜ਼ਮੀਨਾਂ ਹਲੇ ਖਰੀਦਿਆ ਵਾ ਅਰਸ਼ੀ ਹੋਣਾ ਨੇ, ਪਰ ਆ ਲੈਣ ਤੋਂ ਰਿਜ਼ਲਟ, ਕਿਉਂਕਿ ਉਹ ਬਗੈਰ ਮੈਂ ਬੋਲਦਾ ਨਹੀਂ ਹੈਗਾ, ਕਿਉਂਕਿ ਫਰਕ ਦਾ ਸੀ ਮੈਂ ਤਾਂ ਬੋਲਦਾ, ਮੈਂ ਉਹਨਾਂ ਨੂੰ ਸਾਈਡ ਹੀ ਖੜਾ ਵਾ।
ਉਹ ਕਿੱਥੇ ਗਏ?
ਸੋ ਹੁਣ ਜਿਹੜੀ 3 ਨੰਬਰ ਹੀਟ ਆਊਗੀ, ਸੋ ਉਹਦਾ ਨਜ਼ਾਰਾ
ਯਾਰ ਇੱਧਰ ਨੂੰ ਜਾਣ ਬਹੁਤ ਆਹ ਕਾਹਦੇ ਖੜਦੇ ਆ ਯਾਰ, ਆਹ ਗਲਤ ਆ।
ਤਾੜੀਆਂ ਇਹ ਤਾੜੀਆਂ ਸਵਾਦ ਬਹੁਤ ਆਉਂਦੇ ਆ ਸਵਾਦ। ਪਹਿਲਾਂ ਪਹਿਲਾਂ ਥੋੜਾ ਜਿਹਾ ਸਾਗ ਦਾ ਵੀ ਸਵਾਦ ਆਉਂਦਾ, ਜਦੋਂ ਅਕਤੂਬਰ ਦਾ ਮਹੀਨਾ ਹੁੰਦਾ ਵਾ, ਫਿਰ ਇਹਦੇ ਆ ਜਾਂਦਾ ਵੀ ਬਥੇਰਾ ਸਾਗ ਖਾ ਲਿਆ, ਹਰੀ ਰੋਟੀ ਖਾ ਖਾ ਕੇ। ਸੋ ਸੱਤਵੀਂ ਹੀਟ, ਸੱਤਵੀਂ ਨਹੀਂ, ਸੱਤਵੀਂ ਉਧਰ ਕਰੋ ਤਿਆਰੀ, ਤੇ ਤੀਜੀ ਹੀਟ ਆ ਰਹੀ ਆ ਬਾਈ ਜੀ। ਤੀਜੀ ਉਹਦਾ ਰਿਜ਼ਲਟ ਆ ਰਿਹਾ ਤਾਂ ਹਜੇ ਲਿਖਿਆ ਨਹੀਂ ਤੁਸੀਂ, ਮੈਂ ਵੈਸੇ ਬੋਲਦਾ ਉਹ। ਤੇ ਜਿਹੜੀ ਹੁਣ ਤੀਜੀ ਹੀਟ ਅਰਜਨ ਬਾਈ ਸਾਹਿਬ ਬਾਜੀ ਦੇਖਦੇ ਆ ਕਿੱਥੇ ਦੌੜਦਾ ਵਾ। 1 ਨੰਬਰ ਡੱਬਾ, 2 ਨੰਬਰ ਡੱਬਾ, 3 ਨੰਬਰ ਡੱਬਾ, 4 ਨੰਬਰ ਡੱਬਾ, 4 ਨੰਬਰ ਡੱਬਾ, ਤੇ ਕਿੱਥੇ ਮੁਕਾਬਲਾ ਜੁੜਦਾ। ਹਾਏ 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 ਹਾਏ, ਤੇ ਕਿੱਥੇ ਗੱਲ ਜੁੜ ਗਈ ਬਾਈ ਜੀ। ਸੋ ਸਾਂਭੋ ਆਪਣੇ ਬੱਚਿਆਂ ਨੂੰ, ਸਾਂਭੋ ਸਾਂਭੋ ਸਾਂਭੋ। ਪੀਲੀ ਝੰਡੀ ਤੇ ਬਾਈ ਜੀ ਇਹ ਫਿਰ ਗੱਲਾਂ ਕਰਮਾਂ ਦੇ ਖੇਡਦੀਆਂ ਹੁੰਦੀਆਂ ਬਘੀਰਾ ਤੇ ਇਹ ਦੇਖ ਲਓ ਇੱਥੇ ਹੀ ਫਿਰ ਉਹੀ ਗੱਲ ਆ ਜਾਂਦੀ ਆ ਵੀ ਕਰਮਾਂ ਦੇ ਖੇਡ ਆ।
ਉਹ ਭੈਣ ਚੋਦ ਬਘੀਰੇ ਦੀ ਆਵਾਜ਼ ਚ।
ਜਿਹੜਾ ਕਿਲਾ ਰਾਏਪੁਰ ਦਾ ਮੈਦਾਨ ਆ, ਤਿਆਰੀਆਂ ਵੱਡੀਆਂ ਸੀ, ਚੈਂਪੀਅਨ ਜੋੜੀ ਕੱਲੀ ਕੱਲੀ ਖੇਡਦੀ, ਜਿਹੜੀ ਪਰਸੋਂ ਦੂਜਾ ਨੰਬਰ ਸੀ ਉਹ ਹਾਰ ਗਏ ਆ। ਸੋ ਇਹ ਉਹੀ ਗੱਲ ਆ ਜਾਂਦੀ ਆ ਵੀ ਇੱਥੇ ਕਿਸੇ ਦੀ ਕੋਈ ਪੀਲੀ ਨਹੀਂ, ਇੱਥੇ ਕਰਮ ਵੀ ਵੱਡੇ ਸਾਥ ਦਿੰਦੇ ਆ। ਸੋ ਹੁਣ ਲਾਲ ਤੇ ਐ ਨਹੀਂ ਪਤਾ ਵੀ ਦੋ ਤਾਂ
ਖੇਤਾਂ 'ਚ ਵੜ ਗਿਆ। ਬਾਈ, ਆਊਟ ਆਫ ਕੰਟਰੋਲ ਹੀ ਕਰ ਦਿੰਦਾ ਕੰਮ।
ਪਹਿਲਾ ਨੰਬਰ ਮੈਂ ਦੱਸ ਦਿੰਦਾ ਜਿਹੜੇ ਜਿੱਤੇ ਆ, ਉਹ ਤੁਹਾਡੇ ਪਿੰਡ ਵਾਲਾ।
ਭਜਾਉਂਦੇ ਤਾਂ ਬਾਈ ਤੇਜ਼ ਹੀ, ਅੱਗੇ ਆਊਟ ਆਫ ਕੰਟਰੋਲ ਹੋ ਜਾਂਦੇ ਆ।
ਤੇ ਉਹਦੇ ਵਿੱਚ ਕੁਲਵੰਤ ਸਿੰਘ ਝਨੇਰ ਜਿੱਤ ਗਿਆ ਤੇ ਨੰਬਰ ਪਹਿਲਾ ਦੂਜਾ ਤੁਹਾਨੂੰ ਆ ਕੇ ਪੁੱਛੀ ਜਾਂਦੇ, ਕੁਛ ਤਾਂ ਦੱਸੋ ਤੁਸੀਂ ਕਿ ਤੁਹਾਡਾ ਕੀ ਫਾਇਦਾ ਹੋਇਆ, ਪੁੱਛ ਲੈਂਦੇ ਵੀ ਬਾਈ ਜੀ ਕਿਹੜੇ।
ਇਕੱਠ ਦੇਖ ਲਓ ਕਿੰਨਾ ਹੋ ਗਿਆ। ਬ੍ਰੇਕਾਂ ਬਰੂਕਾਂ ਇਹਨਾਂ ਦੀ ਹੈ ਨਹੀਂ, ਸਿੱਧਾ ਖੇਤਾਂ 'ਚ ਹੀ ਵੜਦੇ ਆ ਜਾ ਕੇ।
ਕਿਉਂਕਿ ਮੈਂ ਉਹਨਾਂ ਚਿਰ ਐਵੇਂ ਕੋਈ ਕਹਿ ਦੂੰਗਾ ਵੀ ਕੋਈ ਆ ਕੇ ਤੁਸੀਂ, ਕਿਉਂਕਿ ਵੈਸੇ ਤਾਂ ਮੈਨੂੰ ਸਾਰਿਆਂ ਦਾ ਹੀ ਪਤਾ ਵਾ, ਪਰ
ਹਾਂਜੀ ਮਿੱਤਰੋ, ਸਮੇਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਵਲੌਗ ਨੂੰ ਇੱਥੇ ਕਰਦੇ ਹਾਂ ਕਲੋਜ਼। ਚੰਗਾ ਲੱਗਿਆ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਹੋਰ ਨਵੀਂ ਵੀਡੀਓ ਵਿੱਚ ਮਿਲਾਂਗੇ ਤੁਹਾਨੂੰ ਇੱਕ ਨਵੇਂ ਕੰਟੈਂਟ ਦੇ ਨਾਲ, ਨਵਾਂ ਦਿਨ, ਨਵੇਂ ਕੰਟੈਂਟ ਦੇ ਨਾਲ। Okay, good bye.